ਸਤਿ ਸ਼੍ਰੀ ਅਕਾਲ, Punjab News ਬੁਲਟਨ ਦੇਖ ਰਹੇ ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਵੇਕ ਸ਼ਰਮਾ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਖਾਸ ਖਬਰਾਂ ਤੇ। ਕਿਸਾਨ ਆਗੂ Jagjit Singh Dallewal ਦਾ ਮਰਨ ਵਰਤ 58ਵੇਂ ਦਿਨ ਵੀ ਰਿਹਾ ਜਾਰੀ। ਡੱਲੇਵਾਲ ਦੀ ਸਿਹਤ ਰਿਪੋਰਟ ਵੇਖ ਕੇ ਜੱਜ ਸੂਰਿਆਕਾਂਤ ਨੂੰ ਆਇਆ ਗੁੱਸਾ, ਸੂਬਾ ਸਰਕਾਰ ਨੂੰ ਪਾਈ ਝਾੜ। ਸ਼੍ਰੋਮਣੀ ਅਕਾਲੀ ਦਲ ਦੇ ਸ਼੍ਰੋਮਣੀ ਕਮੇਟੀ ਮੈਂਬਰਾਂ ਦੀ ਹੋਈ ਮੀਟਿੰਗ। ਮੀਟਿੰਗ ਦੌਰਾਨ ਸੁਖਬੀਰ ਬਾਦਲ ਹਾਜ਼ਰ ਰਹੇ। ਸੁਖਬੀਰ ਬਾਦਲ ਨੇ ਕਿਹਾ, ਕਮੇਟੀ ਦੀ ਵੋਟਰ ਸੂਚੀ ਵਿੱਚ ਹੋਈ ਹੇਰਫੇਰ, ਅਸੀਂ ਜਾਵਾਂਗੇ ਚੋਣ ਕਮਿਸ਼ਨ ਕੋਲ। ਆਪ ਦੇ ਵਿਧਾਇਕ ਕੁੰਵਰ ਵਿਜੇ ਪ੍ਰਤਾਪ ਸਿੰਘ ਨੇ ਅੰਮ੍ਰਿਤਸਰ ਨਿਗਮ ਚੋਣਾਂ ਤੋਂ ਬਾਅਦ ਹਾਲੇ ਤੱਕ ਨਗਰ ਕੌਂਸਲ ਦਾ ਗਠਨ ਨਾ ਕੀਤੇ ਜਾਣ ਨੂੰ ਲੈ ਕੇ ਜਤਾਈ ਨਾਰਾਜ਼ਗੀ, ਕਿਹਾ ਲੋਕ ਹੋ ਰਹੇ ਖੱਜਲ ਖੁਆਰ। ਆਪ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਨੇ ਮੱਧ ਵਰਗ ਲਈ ਮੈਨੀਫੈਸਟੋ ਕੀਤਾ ਜਾਰੀ, ਕਿਹਾ ਅਸੀਂ ਸੰਸਦ ਵਿੱਚ ਮੱਧ ਵਰਗ ਦੀ ਆਵਾਜ਼ ਬਣਾਂਗੇ, ਆਪ ਦੇ ਸੰਸਦ ਮੈਂਬਰ ਸੰਸਦ ਵਿੱਚ ਚੁੱਕਣਗੇ ਆਵਾਜ਼। ਤੇ ਹੁਣ ਇਹਨਾਂ ਖਬਰਾਂ ਦਾ ਵਿਸਥਾਰ। ਕਿਸਾਨ ਆਗੂ Jagjit Singh Dallewal ਦਾ ਮਰਨ ਵਰਤ 58ਵੇਂ ਦਿਨ ਵੀ ਜਾਰੀ ਰਿਹਾ। ਡੱਲੇਵਾਲ ਦੀ ਸਿਹਤ ਖਰਾਬ ਹੋਣ ਨੂੰ ਲੈ ਕੇ ਅੱਜ ਸੁਪਰੀਮ ਕੋਰਟ ਵਿੱਚ ਸੁਣਵਾਈ ਹੋਈ। ਇਸ ਦੌਰਾਨ Punjab ਦੇ ਐਡਵੋਕੇਟ ਜਨਰਲ ਨੇ ਅਦਾਲਤ ਨੂੰ ਦੱਸਿਆ ਕਿ ਹੁਣ ਕੁਝ ਹਾਂ ਪੱਖੀ ਸੁਧਾਰ ਹੋਏ ਨੇ। ਇਸ ਤੇ ਅਦਾਲਤ ਨੇ ਸੰਤੁਸ਼ਟੀ ਜ਼ਾਹਰ ਕੀਤੀ। ਇਸ ਵਿਚਾਲੇ ਜਸਟਿਸ ਸੂਰਿਆਕਾਂਤ ਡੱਲੇਵਾਲ ਦੀ ਸਿਹਤ ਰਿਪੋਰਟ ਵੇਖ ਕੇ ਗੁੱਸੇ ਵਿੱਚ ਆ ਗਏ। ਉਹਨਾਂ ਕਿਹਾ ਕਿ ਜਿਸ ਲਾਈਨ ਵਿੱਚ ਡੱਲੇਵਾਲ ਖਤਰੇ ਤੋਂ ਬਾਹਰ ਹੋਣ ਦੀ ਗੱਲ ਕਹੀ ਗਈ ਹੈ, ਉਸ ਨੂੰ ਹਟਾਇਆ ਜਾਵੇ। ਕਿਸਾਨ ਆਗੂ Jagjit Singh Dallewal ਦੀ ਸਿਹਤ ਖਰਾਬ ਹੋਣ ਨੂੰ ਲੈ ਕੇ ਅੱਜ ਸੁਪਰੀਮ ਕੋਰਟ ਵਿੱਚ ਸੁਣਵਾਈ ਹੋਈ। ਇਸ ਵਿੱਚ Punjab ਸਰਕਾਰ ਦੀ ਨੁਮਾਇੰਦਗੀ ਕਰਨ ਪਹੁੰਚੇ ਐਡਵੋਕੇਟ ਜਨਰਲ ਗੁਰਮਿੰਦਰ ਸਿੰਘ ਨੇ ਕਿਹਾ ਕਿ ਕੇਸ ਵਿੱਚ ਕਈ ਹਾਂ ਪੱਖੀ ਸੁਧਾਰ ਹੋਏ ਨੇ। ਉਹਨਾਂ ਅਦਾਲਤ ਨੂੰ ਦੱਸਿਆ ਕਿ ਕੇਂਦਰ ਨੇ 18 ਜਨਵਰੀ ਨੂੰ ਆਪਣੇ ਨੁਮਾਇੰਦੇ ਭੇਜੇ ਸੀ। 14 ਫਰਵਰੀ ਨੂੰ ਕਿਸਾਨਾਂ ਨਾਲ ਮੀਟਿੰਗ ਤੈਅ ਕੀਤੀ ਗਈ ਹੈ। ਇਸ ਤੋਂ ਬਾਅਦ ਡੱਲੇਵਾਲ ਅਤੇ ਹੋਰ ਕਿਸਾਨਾਂ ਨੇ ਵੀ ਡਾਕਟਰੀ ਸਹਾਇਤਾ ਲੈਣੀ ਸ਼ੁਰੂ ਕਰ ਦਿੱਤੀ ਹੈ। ਡਾਕਟਰੀ ਸਹਾਇਤਾ ਤੋਂ ਬਾਅਦ ਉਹਨਾਂ ਦੀ ਸਿਹਤ ਵਿੱਚ ਸੁਧਾਰ ਹੋਇਆ ਹੈ। Punjab ਸਰਕਾਰ ਦੇ ਸੀਨੀਅਰ ਵਕੀਲ ਕਪਿਲ ਸਿੱਬਲ ਨੇ ਵੀ ਅਦਾਲਤ ਨੂੰ ਦੱਸਿਆ ਕਿ ਡੱਲੇਵਾਲ ਨੂੰ ਪ੍ਰਦਰਸ਼ਨ ਵਾਲੀ ਥਾਂ ਨੇੜੇ ਬਣੇ ਅਸਥਾਈ ਹਸਪਤਾਲ ਵਿੱਚ ਤਬਦੀਲ ਕੀਤਾ ਗਿਆ ਹੈ। ਇਸ ਤੋਂ ਬਾਅਦ ਜਸਟਿਸ ਸੂਰਿਆਕਾਂਤ ਨੇ ਕਿਹਾ ਕਿ ਸਾਨੂੰ ਉਮੀਦ ਹੈ ਕਿ ਡੱਲੇਵਾਲ ਆਪਣੀ ਸਿਹਤ ਦਾ ਖਿਆਲ ਰੱਖਣਗੇ। ਜਿੰਨਾ ਚਿਰ ਉਹ ਮਾਨਸਿਕ ਤੌਰ ਤੇ ਮਜ਼ਬੂਤ ਨੇ, ਉਹ ਆਪਣੇ ਹਿੱਤਾਂ ਲਈ ਲੜ ਸਕਣਗੇ। ਅਦਾਲਤ ਨੇ ਕਿਹਾ ਕਿ ਡੱਲੇਵਾਲ 14 ਫਰਵਰੀ ਨੂੰ ਹੋਣ ਵਾਲੀ ਗੱਲਬਾਤ ਵਿੱਚ ਹਿੱਸਾ ਲੈਣ ਲਈ ਤਿਆਰ ਨਜ਼ਰ ਆ ਰਹੇ ਨੇ। ਸਾਨੂੰ ਇਹ ਵੀ ਜਾਣਕਾਰੀ ਮਿਲੀ ਹੈ ਕਿ ਕੁਝ ਹੋਰ ਕਿਸਾਨ ਆਗੂਆਂ ਨੇ ਵੀ ਆਪਣਾ ਮਰਨ ਵਰਤ ਤੋੜ ਦਿੱਤਾ ਹੈ ਅਤੇ ਗੱਲਬਾਤ ਮੁੜ ਸ਼ੁਰੂ ਕਰਨ ਲਈ ਸਹਿਮਤੀ ਪ੍ਰਗਟਾਈ ਹੈ। ਸਾਰੇ ਹਿੱਸੇਦਾਰ ਕਾਰਵਾਈ ਕਰਨ ਦੇ ਯੋਗ ਹੋਣਗੇ ਅਤੇ ਜੋ ਮੁੱਦਿਆਂ ਨੂੰ ਰਾਸ਼ਟਰੀ ਹਿੱਤ ਵਿੱਚ ਹੱਲ ਕਰਨ ਦੇ ਕਾਬਲ ਹੋਵੇਗਾ। ਇਸ ਸਭ ਵਿਚਾਲੇ ਜਸਟਿਸ ਸੂਰਿਆਕਾਂਤ ਡੱਲੇਵਾਲ ਦੀ ਸਿਹਤ ਰਿਪੋਰਟ ਵੇਖ ਕੇ ਗੁੱਸੇ ਵਿੱਚ ਆ ਗਏ। ਉਹਨਾਂ ਤਲਖ ਲਹਿਜੇ ਵਿੱਚ ਕਿਹਾ ਕਿ ਜਿਸ ਲਾਈਨ ਵਿੱਚ ਡੱਲੇਵਾਲ ਖਤਰੇ ਤੋਂ ਬਾਹਰ ਹੋਣ ਦੀ ਗੱਲ ਕਹੀ ਗਈ ਹੈ, ਉਸ ਨੂੰ ਹਟਾ ਦਿੱਤਾ ਜਾਵੇ। ਬਸ ਐਨਾ ਲਿਖੋ ਕਿ ਉਹਨਾਂ ਦੀ ਹਾਲਤ ਵਿੱਚ ਸੁਧਾਰ ਹੋਇਆ ਹੈ। ਮੌਜੂਦਾ ਘਟਨਾਕ੍ਰਮ ਦੇ ਮੱਦੇਨਜ਼ਰ ਮਾਣਹਾਨੀ ਦੀ ਕਾਰਵਾਈ ਨੂੰ ਟਾਲ ਦਿੱਤਾ ਗਿਆ ਹੈ ਅਤੇ ਅਧਿਕਾਰੀਆਂ ਦੀ ਹਾਜ਼ਰੀ ਦੀ ਜ਼ਰੂਰਤ ਨੂੰ ਖਤਮ ਕਰ ਦਿੱਤਾ ਗਿਆ ਹੈ। ਮਾਮਲੇ ਦੀ ਅਗਲੀ ਸੁਣਵਾਈ ਹੁਣ ਫਰਵਰੀ ਦੇ ਅੰਤ ਵਿੱਚ ਹੋਵੇਗੀ।
ਦੱਸ ਦਈਏ ਕਿ Haryana Punjab ਦੀ ਖਨੌਰੀ ਸਰਹੱਦ ਤੇ ਮਰਨ ਵਰਤ ਤੇ ਬੈਠੇ ਡੱਲੇਵਾਲ ਦਾ ਅੱਜ 58ਵਾਂ ਦਿਨ ਸੀ। ਅੱਜ ਹੀ ਉਹਨਾਂ ਨੂੰ ਟਰਾਲੀ ਵਿੱਚੋਂ ਕੱਢ ਕੇ ਸਟੇਜ ਦੇ ਨੇੜੇ ਬਣੇ ਕਮਰੇ ਵਿੱਚ ਤਬਦੀਲ ਕੀਤਾ ਗਿਆ ਤਾਂ ਜੋ ਉਹਨਾਂ ਨੂੰ ਆਸਾਨੀ ਨਾਲ ਧੁੱਪ ਮਿਲ ਸਕੇ। ਸ਼੍ਰੋਮਣੀ ਅਕਾਲੀ ਦਲ ਦੇ ਸ਼੍ਰੋਮਣੀ ਕਮੇਟੀ ਮੈਂਬਰਾਂ ਦੀ ਮੀਟਿੰਗ ਚੰਡੀਗੜ੍ਹ ਵਿਖੇ ਹੋਈ। ਇਸ ਦੌਰਾਨ ਸੁਖਬੀਰ ਬਾਦਲ ਤੇ ਐਸਜੀਪੀਸੀ ਪ੍ਰਧਾਨ ਧਾਮੀ ਵੀ ਮੌਜੂਦ ਰਹੇ। ਮੀਟਿੰਗ ਤੋਂ ਬਾਅਦ ਸੁਖਬੀਰ ਬਾਦਲ ਨੇ ਸ਼੍ਰੋਮਣੀ ਕਮੇਟੀ ਵੋਟਰ ਸੂਚੀ ਵਿੱਚ ਵੱਡੇ ਹੇਰਫੇਰ ਦਾ ਦੋਸ਼ ਲਾਉਂਦੇ ਹੋਏ ਸੂਬਾ ਸਰਕਾਰ ਨੂੰ ਕਰੜੇ ਹੱਥੀਂ ਲਿਆ। ਉਹਨਾਂ ਕਿਹਾ ਕਿ ਪਾਰਟੀ ਇਹ ਮਾਮਲਾ ਹੁਣ ਗੁਰਦੁਆਰਾ ਚੋਣ ਕਮਿਸ਼ਨ ਅੱਗੇ ਚੁੱਕੇਗੀ। ਸ਼੍ਰੋਮਣੀ ਅਕਾਲੀ ਦਲ ਦੇ ਚੰਡੀਗੜ੍ਹ ਸਥਿਤ ਮੁੱਖ ਦਫ਼ਤਰ ਵਿਖੇ ਸ਼੍ਰੋਮਣੀ ਕਮੇਟੀ ਮੈਂਬਰਾਂ ਦੀ ਮੀਟਿੰਗ ਹੋਈ। ਇਸ ਮੌਕੇ ਪਾਰਟੀ ਦੇ ਸਾਬਕਾ ਪ੍ਰਧਾਨ ਤੇ ਸੀਨੀਅਰ ਆਗੂ ਸੁਖਬੀਰ ਸਿੰਘ ਬਾਦਲ ਅਤੇ ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਵੀ ਹਾਜ਼ਰ ਸਨ। ਮੀਟਿੰਗ ਕਰੀਬ 2.25 ਘੰਟੇ ਤੱਕ ਚੱਲੀ। ਮੀਟਿੰਗ ਦੌਰਾਨ ਵੱਖ-ਵੱਖ ਮੁੱਦਿਆਂ ਸੰਬੰਧੀ ਚਰਚਾ ਕੀਤੇ ਜਾਣ ਬਾਰੇ ਸੁਖਬੀਰ ਬਾਦਲ ਨੇ ਜਾਣਕਾਰੀ ਦਿੱਤੀ। ਇਸ ਦੌਰਾਨ ਉਹਨਾਂ ਸੂਬਾ ਸਰਕਾਰ ਤੇ ਦੋਸ਼ ਲਾਇਆ ਕਿ ਸ਼੍ਰੋਮਣੀ ਕਮੇਟੀ ਦੀਆਂ ਵੋਟਰ ਸੂਚੀਆਂ ਵਿੱਚ ਵੱਡੀ ਹੇਰਾਫੇਰੀ ਹੋਈ ਹੈ। ਕੋਈ ਹੋਰ ਧਰਮ ਦੇ ਲੋਕਾਂ ਦੀਆਂ ਵੀ ਵੋਟਾਂ ਬਣਾਈਆਂ ਗਈਆਂ ਨੇ। ਇਹ ਮਾਮਲਾ ਹੁਣ ਗੁਰਦੁਆਰਾ ਚੋਣ ਕਮਿਸ਼ਨ ਅੱਗੇ ਚੁੱਕਿਆ ਜਾਵੇਗਾ।
ਅੱਜ ਜਿਹੜੀ ਐਸਜੀਪੀਸੀ ਮੈਂਬਰਾਂ ਦੀ ਜੋ ਮੀਟਿੰਗ ਹੋਈ ਹੈ, ਮੇਨ ਮਕਸਦ ਸੀ ਕਿ ਜੋ ਗੁਰਦੁਆਰਾ ਕਮਿਸ਼ਨ ਹੈ, ਉਹਦੀ ਜਿਹੜੀ ਲਿਸਟਾਂ ਆਈਆਂ ਸਾਡੇ ਕੋਲੇ, ਇੰਨੀਆਂ ਜਾਲੀ ਵੋਟਾਂ ਬਣਾਈਆਂ, ਡੁਪਲੀਕੇਟ ਬੁੱਕਾਂ ਬਣੀਆਂ ਤੇ ਇੱਕ ਇੱਕ ਹਲਕੇ 4-4 5-5 ਹਜ਼ਾਰ ਵੋਟ ਬਣੀ ਹੈ ਜਿਹਦਾ ਐਡਰੈਸ ਹੀ ਹੈ ਨਹੀਂ। ਕਈ ਦੂਜੇ ਧਰਮਾਂ ਦੇ ਲੋਕ ਹੈ, ਉਹਨਾਂ ਦੀ ਵੋਟਾਂ ਬਣੀਆਂ। ਸੋ ਇਹ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ ਦੇ ਅਫਸਰਾਂ ਨੇ ਇੰਨੀ ਧਾਂਦਲੀ ਕੀ ਮਚਾਈ ਹੈ। ਸੋ ਸਾਰੇ ਮੈਂਬਰਾਂ ਨੇ ਆ ਕੇ ਆਪਣੇ ਦੱਸਿਆ ਕਿ ਸਾਡੇ ਸਾਡੇ ਹਲਕਿਆਂ 'ਚ ਕੀ ਕੀ ਹੈ। ਸੋ ਸਾਰਿਆਂ ਨੇ ਰਿਕੁਐਸਟ ਕੀਤਾ ਕਿ ਇਲੈਕਸ਼ਨ ਕਮਿਸ਼ਨ ਕੋਲ ਜਾ ਕੇ ਇਹਦੀ ਸਾਨੂੰ ਕੰਪਲੇਂਟ ਕਰਨੀ ਚਾਹੀਦੀ ਹੈ।
ਉਧਰ ਪਾਰਟੀ ਦੇ ਬੁਲਾਰੇ ਦਲਜੀਤ ਸਿੰਘ ਚੀਮਾ ਨੇ ਕਿਹਾ ਕਿ ਅੱਜ ਦੀ ਮੀਟਿੰਗ ਦਾ ਮੁੱਖ ਏਜੰਡਾ ਸ਼੍ਰੋਮਣੀ ਕਮੇਟੀ ਦੀ ਵੋਟਰ ਸੂਚੀ ਵਿੱਚ ਕੀਤੀ ਗਈ ਹੇਰਫੇਰ ਹੈ। ਕਈ ਥਾਵਾਂ ਤੇ ਵੋਟਰ ਸੂਚੀਆਂ ਹਾਲੇ ਤੱਕ ਉਪਲਬਧ ਨਹੀਂ ਕਰਵਾਈਆਂ ਗਈਆਂ। ਅਸੀਂ ਕਮਿਸ਼ਨ ਅੱਗੇ ਮੰਗ ਕਰਾਂਗੇ ਕਿ ਇਤਰਾਜ਼ ਦਾਖਲ ਕਰਨ ਦੀ ਤਾਰੀਖ ਵਧਾਈ ਜਾਵੇ। ਵੋਟਰ ਸੂਚੀ ਵਿੱਚ ਵੱਡੇ ਪੱਧਰ ਤੇ ਹੇਰਾਫੇਰੀ ਹੋਈ ਹੈ। ਕਈ ਥਾਵਾਂ ਤੇ ਪੂਰੇ ਪਿੰਡ ਦੀਆਂ ਵੋਟਾਂ ਕੱਟ ਦਿੱਤੀਆਂ ਗਈਆਂ ਨੇ, ਜਿਸ ਦੀ ਜਾਂਚ ਹੋਣੀ ਚਾਹੀਦੀ ਹੈ। ਉਹਨਾਂ ਸੱਤਾਧਾਰੀ ਪਾਰਟੀ ਤੇ ਧਾਂਦਲੀ ਦੇ ਦੋਸ਼ ਲਾਏ ਅਤੇ ਕਿਹਾ ਕਿ ਅਸੀਂ ਇਸ ਪੂਰੇ ਮਾਮਲੇ ਦੀ ਗਹਿਰਾਈ ਨਾਲ ਜਾਂਚ ਦੀ ਮੰਗ ਕਰਾਂਗੇ। ਆਮ ਆਦਮੀ ਪਾਰਟੀ ਦੇ ਵਿਧਾਇਕ ਕੁੰਵਰ ਵਿਜੇ ਪ੍ਰਤਾਪ ਸਿੰਘ ਨੇ ਅੰਮ੍ਰਿਤਸਰ ਨਿਗਮ ਚੋਣਾਂ ਤੋਂ ਬਾਅਦ ਹਾਲੇ ਤੱਕ ਨਗਰ ਕੌਂਸਲ ਦਾ ਗਠਨ ਨਾ ਕੀਤੇ ਜਾਣ ਨੂੰ ਲੈ ਕੇ ਆਪਣੀ ਨਾਰਾਜ਼ਗੀ ਜ਼ਾਹਰ ਕੀਤੀ ਹੈ। ਉਹਨਾਂ ਕਿਹਾ ਕਿ ਮੇਅਰ ਬਾਅਦ ਵਿੱਚ ਵੀ ਚੁਣਿਆ ਜਾ ਸਕਦਾ ਹੈ। ਚੰਗਾ ਹੁੰਦਾ ਜੇਕਰ ਕਾਉਂਸਲਰਾਂ ਨੂੰ ਸਹੁੰ ਚੁਕਾ ਕੇ ਨਗਰ ਕੌਂਸਲ ਦਾ ਗਠਨ ਕੀਤਾ ਜਾਵੇ। ਉਹਨਾਂ ਕਾਉਂਸਲਰਾਂ ਦੀ ਖਰੀਦ ਫਰੋਖਤ ਹੋਣ ਦੀਆਂ ਗੱਲਾਂ ਤੇ ਵੀ ਤਿੱਖਾ ਪ੍ਰਤੀਕਰਮ ਦਿੱਤਾ। ਅੰਮ੍ਰਿਤਸਰ ਉੱਤਰੀ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਕੁੰਵਰ ਵਿਜੇ ਪ੍ਰਤਾਪ ਨੇ ਅੱਜ ਪ੍ਰੈਸ ਕਾਨਫਰੰਸ ਕੀਤੀ। ਇਸ ਦੌਰਾਨ ਉਹਨਾਂ ਮੰਗ ਕੀਤੀ ਕਿ ਅੰਮ੍ਰਿਤਸਰ ਨਿਗਮ ਦੀਆਂ ਚੋਣਾਂ ਹੋਏ ਇੱਕ ਮਹੀਨਾ ਬੀਤ ਚੁੱਕਾ ਹੈ, ਪਰ ਹਾਲੇ ਤੱਕ ਨਗਰ ਕੌਂਸਲ ਦਾ ਹੀ ਗਠਨ ਨਹੀਂ ਹੋਇਆ। ਉਹਨਾਂ ਕਿਹਾ ਕਿ ਮੇਅਰ ਤਾਂ ਬਾਅਦ ਵਿੱਚ ਵੀ ਚੁਣਿਆ ਜਾ ਸਕਦਾ ਹੈ, ਉਸ ਤੋਂ ਪਹਿਲਾਂ ਨਗਰ ਕੌਂਸਲ ਦਾ ਗਠਨ ਹੋਣਾ ਚਾਹੀਦਾ ਹੈ ਤੇ ਸਾਰੇ ਕਾਉਂਸਲਰਾਂ ਨੂੰ ਸਹੁੰ ਚੁਕਾਈ ਜਾਣੀ ਚਾਹੀਦੀ ਹੈ। ਇਸ ਦੌਰਾਨ ਕੁੰਵਰ ਵਿਜੇ ਪ੍ਰਤਾਪ ਸਿੰਘ ਨੇ ਕਾਉਂਸਲਰਾਂ ਦੇ ਪਾਲਾ ਬਦਲਣ ਤੇ ਉਹਨਾਂ ਦੀ ਹੋਰਸ ਟ੍ਰੇਡਿੰਗ ਨੂੰ ਲੋਕਤੰਤਰ ਦੇ ਖਿਲਾਫ ਦੱਸਿਆ।
ਮੇਰਾ ਇਹ ਕਹਿਣਾ ਹੈ ਕਿ ਦੇਖੋ, ਇੱਕ ਮਹੀਨਾ ਹੋ ਗਿਆ, 21 ਦਸੰਬਰ ਨੂੰ ਇਲੈਕਸ਼ਨ ਹੋਇਆ ਸੀ, 21 ਦਸੰਬਰ ਨੂੰ ਹੀ ਰਿਜ਼ਲਟ ਆ ਗਿਆ, ਠੀਕ ਹੈ।
ਹੁਣ ਮੇਰਾ ਇਹ ਕਹਿਣਾ ਹੈ ਕਿ ਮੇਅਰ ਕੋਈ ਵੀ ਬਣੇ, ਅੱਜ ਬਣੇ, ਕੱਲ ਬਣੇ, 2 ਮਹੀਨੇ ਬਾਅਦ ਬਣੇ, ਨਗਰ ਕੌਂਸਲ ਦਾ ਗਠਨ ਹੋ ਜਾਣਾ ਚਾਹੀਦਾ ਸੀ। 21 ਤਰੀਕ ਨੂੰ ਇਲੈਕਸ਼ਨ ਹੋ ਗਿਆ, 22 ਤਰੀਕ ਜਾਂ 23 ਤਰੀਕ ਨੂੰ ਨਗਰ ਕੌਂਸਲ ਦਾ ਗਠਨ ਹੋ ਜਾਣਾ ਚਾਹੀਦਾ ਸੀ। ਔਰ ਜਿਹੜੇ ਕਾਉਂਸਲਰ ਜਿੱਤੇ ਹੋਏ ਨੇ, ਭਾਵੇਂ ਜਿਸ ਪਾਰਟੀ ਤੋਂ ਵੀ ਜਿੱਤੇ ਨੇ, ਤਾਂ ਜਨਤਾ ਦੀ ਮਰਜ਼ੀ ਹੁੰਦੀ ਹੈ। ਆਪਣਾ ਐਮਪੀ ਜਨਤਾ ਆਪਣੇ ਹਿਸਾਬ ਦੇ ਨਾਲ ਚੁਣਦੀ ਹੈ, ਆਪਣਾ ਐਮਐਲਏ ਆਪਣੇ ਹਿਸਾਬ ਦੇ ਨਾਲ, ਤੇ ਉਸ ਵਾਰਡ ਦੀ ਜਾਂ ਉਸ ਏਰੀਏ ਦੀ ਜਨਤਾ ਆਪਣਾ ਕਾਉਂਸਲਰ ਆਪਣੇ ਹਿਸਾਬ ਦੇ ਨਾਲ। ਉਹ ਪਾਰਟੀ ਕੋਈ ਵੀ ਹੋ ਸਕਦੀ ਹੈ, ਲੇਕਿਨ ਨਗਰ ਕੌਂਸਲ ਦਾ ਗਠਨ ਹੋ ਜਾਣਾ ਚਾਹੀਦਾ ਸੀ। ਕਾਉਂਸਲਰਸ ਨੂੰ ਓਥ ਦਿਲਵਾ ਦੇਣਾ ਚਾਹੀਦਾ ਸੀ। ਮੇਅਰ ਦਾ ਇਲੈਕਸ਼ਨ ਜਦੋਂ ਮਰਜ਼ੀ ਤੁਸੀਂ ਕਰਾ ਲਓ, ਅੱਜ ਕਰਾਓ, ਕੱਲ ਕਰਾਓ, 2 ਮਹੀਨੇ ਬਾਅਦ ਕਰਾਓ, ਘੱਟੋ ਘੱਟ ਓਥ ਟੇਕਿੰਗ, ਜੋ ਸਹੁੰ ਚੁੱਕ ਸਮਾਗਮ ਹੈ ਕਾਉਂਸਲਰਸ ਦਾ, ਉਹ ਹੋ ਜਾਣਾ ਚਾਹੀਦਾ ਸੀ। ਤੇ ਮੈਂ ਇਹ ਕਹਿ ਰਿਹਾ ਕਿ 2-2.5 ਸਾਲਾਂ ਤੋਂ ਮੈਂ ਖੁਦ ਪਰੇਸ਼ਾਨ ਜੀ, ਪਬਲਿਕ ਪਰੇਸ਼ਾਨ ਤਾਂ ਮੈਂ ਵੀ ਪਰੇਸ਼ਾਨ ਜੀ, ਠੀਕ ਹੈ ਕਿ ਨਹੀਂ? ਤੇ ਅੱਜ ਵੀ ਅਸੀਂ ਸੀਵਰੇਜ ਪਾਣੀ ਦਾ ਹੀ ਕੰਮ ਕਰਵਾ ਰਹੇ ਹਾਂ। ਔਰ ਮੈਂ ਇਹੀ ਸੋਚਦਾ ਸੀ ਕਿ ਇਲੈਕਸ਼ਨ ਹੋ ਜਾਏਗਾ ਤਾਂ ਕਾਉਂਸਲਰ ਨੇ ਆਪਣਾ ਕੰਮ ਕਰ ਲੈਣਾ ਸੀ, ਤਾਂ ਅਸੀਂ ਐਮਐਲਏ ਵਾਲਾ ਕੰਮ ਕਰਦੇ। ਲੇਕਿਨ ਅੱਜ ਵੀ ਦੇਖੋ, ਕਾਉਂਸਲਰ ਆਪਣਾ ਕੰਮ ਨਹੀਂ ਕਰ ਪਾ ਰਹੇ ਨੇ, ਕਿਉਂਕਿ ਉਹਨਾਂ ਨੂੰ ਸਹੁੰ ਨਹੀਂ ਚੁਕਾਈ ਗਈ।
ਕੁੰਵਰ ਵਿਜੇ ਪ੍ਰਤਾਪ ਨੇ ਕਿਹਾ ਕਿ ਜੇਕਰ ਕੋਈ ਪਾਰਟੀ ਛੱਡ ਕੇ ਦੂਜੇ ਪਾਸੇ ਜਾਂਦਾ ਹੈ ਤਾਂ ਉਸ ਨੂੰ ਮੁੜ ਤੋਂ ਪਾਰਟੀ ਦਾ ਹਿੱਸਾ ਨਹੀਂ ਬਣਾਇਆ ਜਾਣਾ ਚਾਹੀਦਾ।
ਤੇ ਜੋ ਇੱਕ ਟਾਇਰ ਹੈ ਨਾ ਇਸ ਸੰਵਿਧਾਨ ਦਾ, ਉਹ ਬਿਲਕੁਲ ਹੀ ਗਾਇਬ ਹੈ, 2-2.5 ਸਾਲਾਂ ਤੋਂ ਗਾਇਬ ਹੈ। ਤੇ ਹੁਣ ਵੀ ਜੇਕਰ ਮੰਨ ਲਓ ਖਰੀਦ ਫਰੋਖਤ ਜੇਕਰ ਹੋਊਗਾ, ਤਾਂ ਅਸੀਂ ਇਹੀ ਕਹਾਂਗੇ ਕਿ ਇਸ ਸੰਵਿਧਾਨ ਦਾ ਕਤਲ ਹੋ ਰਿਹਾ ਹੈ। ਜੋ ਲੋਕ ਆਪਣਾ ਰੇਟ ਲਗਾ ਰਹੇ ਨੇ ਜਾਂ ਜੋ ਲੋਕ ਬਾਰਗੇਨਿੰਗ ਕਰ ਰਹੇ ਨੇ ਜਾਂ ਜੋ ਲੋਕ ਕਿਸੇ ਦੀ ਕੀਮਤ ਲਗਾ ਕੇ, ਇਹ ਧਰਮ ਈਮਾਨ ਦੀ ਕੀਮਤ ਲਗਾ ਕੇ ਕਾਉਂਸਲਰ ਨੂੰ ਖਰੀਦ ਰਹੇ ਨੇ, ਇਹ ਸੰਵਿਧਾਨ ਦੀ ਮੂਲ ਭਾਵਨਾ ਦੇ ਖਿਲਾਫ ਹੈ। ਦੂਸਰੀ ਗੱਲ, ਮੇਰੀ ਲਾਇਲਟੀ ਇਸ ਸੰਵਿਧਾਨ ਦੇ ਪ੍ਰਤੀ ਹੈ। ਦੂਸਰਾ, ਜੋ ਕੇਜਰੀਵਾਲ ਸਾਹਿਬ ਦੇ ਲਿਖੀ ਹੋਈ ਕਿਤਾਬ ਹੈ ਨਾ ਸਵਰਾਜ, ਮੈਂ ਸਵਰਾਜ ਦੇ ਸਿਧਾਂਤ ਤੇ ਚੱਲਦਾ ਹਾਂ, ਇਸ ਆਈਡੀਓਲੋਜੀ ਤੇ ਚੱਲਦਾ ਹਾਂ। ਔਰ ਜੋ ਲੋਕ ਇਸ ਆਈਡੀਓਲੋਜੀ ਨੂੰ ਛੱਡ ਗਏ, ਉਹ ਮੰਨ ਕੇ ਚੱਲੋ ਕਿ ਪਾਰਟੀ ਛੱਡ ਗਏ। ਤਾਂ ਹੀ ਮੈਂ ਉਹਨਾਂ ਲੋਕਾਂ ਨੂੰ ਬੋਲਦਾ ਹਾਂ ਕਿ ਉਹ ਫਸਲੀ ਬਟੇਰ ਨੇ ਜੀ। ਉਹ ਅੱਜ ਇੱਧਰ ਆ ਗਏ, ਇੱਧਰ ਦੇਖ ਲਿਆ ਕਿ ਇੱਧਰ ਦੀ ਸਰਕਾਰ ਹੈ, ਤਾਂ ਉਹ ਅੱਜ ਇੱਧਰ ਆ ਗਏ, ਕੱਲ ਕਿਸੇ ਹੋਰ ਪਾਸੇ ਚਲੇ ਜਾਣਗੇ, ਫਸਲੀ ਬਟੇਰ। ਤਾਂ ਉਹਨਾਂ ਨੂੰ ਮੈਂ ਪਾਰਟੀ ਦਾ ਹਿੱਸਾ ਨਹੀਂ ਕਾਊਂਟ ਕਰਦਾ।
ਕੁੰਵਰ ਵਿਜੇ ਪ੍ਰਤਾਪ ਸਿੰਘ ਪਹਿਲਾਂ ਵੀ ਬੇਬਾਕੀ ਨਾਲ ਆਪਣੀ ਗੱਲ ਰੱਖਦੇ ਰਹੇ ਨੇ। ਅੱਜ ਵੀ ਉਹਨਾਂ ਇੱਕ ਤੀਰ ਨਾਲ ਕਈ ਨਿਸ਼ਾਨੇ ਬਿੰਨੇ ਨੇ। ਫਿਲਹਾਲ ਅੱਜ ਦੇ ਬਿਆਨ ਤੋਂ ਬਾਅਦ ਆਪ ਦੀ ਪ੍ਰਤੀਕਿਰਿਆ ਕੀ ਰਹਿੰਦੀ ਹੈ, ਇਹ ਵੇਖਣਾ ਦਿਲਚਸਪ ਹੋਵੇਗਾ। ਸਾਬਕਾ ਅਕਾਲੀ ਆਗੂ ਵਿਰਸਾ ਸਿੰਘ ਵਲਟੋਹਾ ਨੇ ਅੱਜ ਇੱਕ ਹੋਰ ਵੀਡੀਓ ਸ਼ੇਅਰ ਕਰਦਿਆਂ ਦਾਅਵਾ ਕੀਤਾ ਕਿ ਇਹ ਵੀਡੀਓ ਉਹਨਾਂ ਦੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਪੇਸ਼ੀ ਸਮੇਂ ਦੀ ਹੈ। ਕਰੀਬ 1 ਮਿੰਟ ਦੀ ਵੀਡੀਓ ਵਿੱਚ ਪਿਛਲੀ ਵੀਡੀਓ ਵਾਂਗ ਹੀ ਗਿਆਨੀ ਹਰਪ੍ਰੀਤ ਸਿੰਘ ਤੈਸ਼ ਵਿੱਚ ਗੱਲ ਕਰਦੇ ਹੋਏ ਨਜ਼ਰ ਆ ਰਹੇ ਨੇ। ਵੀਡੀਓ ਨੂੰ ਸ਼ੇਅਰ ਕਰਦਿਆਂ ਵਲਟੋਹਾ ਨੇ ਮੰਗ ਕੀਤੀ ਕਿ ਬੀਤੇ ਸਾਲ 15 ਅਕਤੂਬਰ ਦੀ ਪੇਸ਼ੀ ਸਮੇਂ ਦੀ ਪੂਰੀ ਵੀਡੀਓ ਨੂੰ ਜਨਤਕ ਕੀਤਾ ਜਾਵੇ। ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਆਗੂ ਵਿਰਸਾ ਸਿੰਘ ਵਲਟੋਹਾ ਦੀ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਸਿੰਘ ਸਾਹਿਬਾਨਾਂ ਸਾਹਮਣੇ ਹੋਈ ਪੇਸ਼ੀ ਦੀ ਇੱਕ ਹੋਰ ਵੀਡੀਓ ਸਾਹਮਣੇ ਆਈ ਹੈ। ਇਸ ਵੀਡੀਓ ਨੂੰ ਵਲਟੋਹਾ ਵੱਲੋਂ ਅੱਜ ਜਾਰੀ ਕੀਤਾ ਗਿਆ ਹੈ। ਇਸ ਵੀਡੀਓ ਵਿੱਚ ਵੀ ਗਿਆਨੀ ਹਰਪ੍ਰੀਤ ਸਿੰਘ ਪਹਿਲਾਂ ਵਾਂਗ ਵਲਟੋਹਾ ਦੀ ਝਾੜ ਝੰਬ ਕਰਦੇ ਹੋਏ ਨਜ਼ਰ ਆ ਰਹੇ ਨੇ।
ਇਹ ਵੀਡੀਓ ਅੱਜ ਪੂਰਾ ਦਿਨ ਸੋਸ਼ਲ ਮੀਡੀਆ ਤੇ ਛਾਈ ਰਹੀ। ਵੀਡੀਓ ਵਿੱਚ ਗਿਆਨੀ ਹਰਪ੍ਰੀਤ ਸਿੰਘ ਕਹਿ ਰਹੇ ਨੇ ਕਿ ਉਹਨਾਂ ਦੀ ਕਿਸੇ ਮੁੱਦੇ ਤੇ ਗ੍ਰਹਿ ਮੰਤਰੀ ਅਮਿਤ ਸ਼ਾਹ ਨਾਲ ਗੱਲਬਾਤ ਹੋਈ ਹੈ। ਮੇਰਾ ਨੰਬਰ ਅਮਿਤ ਸ਼ਾਹ ਦੇ ਪੀਏ ਕੋਲ ਚਲਾ ਗਿਆ ਤੇ ਉਹਨਾਂ ਦਾ ਨੰਬਰ ਮੇਰੇ ਕੋਲ ਆ ਗਿਆ। ਉਹਨਾਂ ਕਿਹਾ ਕਿ ਮੇਰਾ ਤਾਂ ਕਾਂਗਰਸੀ ਮੁੱਖ ਮੰਤਰੀ ਨਾਲ ਵੀ ਪਿਆਰ ਸੀ। ਵੀਡੀਓ ਵਿੱਚ ਵਿਖਾਇਆ ਗਿਆ ਕਿ ਵਲਟੋਹਾ ਨੂੰ ਸੰਬੋਧਨ ਕਰਦਿਆਂ ਗਿਆਨੀ ਹਰਪ੍ਰੀਤ ਸਿੰਘ ਕਹਿ ਰਹੇ ਨੇ ਕਿ ਲੀਡਰਾਂ ਨਾਲ ਉਹਨਾਂ ਦੇ ਰਿਸ਼ਤੇ ਨੇ, ਉਹ ਉਹਨਾਂ ਦੀ ਆਪਣੀ ਕਾਬਲੀਅਤ ਕਾਰਨ ਨੇ, ਕਿਸੇ ਹੋਰ ਕਾਰਨ ਨਹੀਂ।
ਹੋਰ ਸੁਣੋ, ਮੇਰੀਆਂ ਗੱਲਾਂ ਬਾਤਾਂ ਹੋਈਆਂ ਅੱਜ ਜਦੋਂ ਮੈਂ, ਹਾਂ, ਇੱਕ ਮਿੰਟ, ਹਾਂ, ਅੱਛਾ
ਮਤਲਬ ਜਿਹੜੇ ਕੇਂਦਰੀ ਹਕੂਮਤ ਦੇ ਜਿਹੜੇ ਕਰਤਾ ਧਰਤਾ ਨੇ Bjp ਦੇ, ਉਹ ਤੁਹਾਡੇ ਨਾਲ ਸੰਪਰਕ 'ਚ ਲਗਾਤਾਰ ਹੈ, ਤੁਹਾਡਾ ਪਿਆਰ ਹੈ।
ਯਾਰ, ਐ ਥੋੜੀ ਵੀ ਰੋਜ਼ ਗੱਲਾਂ ਕਰਦੇ ਸੀ, ਕੋਈ 6 ਮਹੀਨੇ, ਕੋਈ ਸਾਲ ਬਾਅਦ।
ਮਤਲਬ ਬਾਕੀ ਸਿੰਘ ਸਾਹਿਬਾਨ ਨੂੰ ਤਾਂ ਨਹੀਂ ਨਾ ਕੋਈ Bjp ਵਾਲਾ ਕਰਦਾ ਜੀ, ਕੋਈ ਕੇਂਦਰੀ ਹਕੂਮਤ ਦਾ ਕਰਦਾ?
ਨਹੀਂ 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 ਕਰਦਾ। ਮੇਰੇ ਚ ਕਾਬਲੀਅਤ ਸੀ, ਮੈਂ ਕਰਦਾ।
ਮੈਂ ਸਿੰਘ ਸਾਹਿਬਾਨ ਜੀ, ਮੇਰਾ ਸਵਾਲ ਨਾਲ ਹੀ ਨਹੀਂ ਨਾ ਕਰਦੇ।
ਨਹੀਂ ਨਹੀਂ, ਇਹਨਾਂ ਨੂੰ ਕੋਈ ਨਹੀਂ ਕਰਦਾ। ਮੇਰੀ ਗੱਲਬਾਤ ਹੁੰਦੀ ਸੀ, ਮੇਰਾ ਪਿਆਰ ਸੀ ਕਾਂਗਰਸ ਦੇ, ਗੱਲ ਸੁਣੋ, ਕਾਂਗਰਸ ਦੇ ਮੁੱਖ ਮੰਤਰੀਆਂ ਨਾਲ ਮੇਰਾ ਪਿਆਰ ਸੀ ਵੀ।
ਮੈਂ ਜੀ ਅਸਲ ਮੈਂ ਸੁਣ ਸਿੰਘ ਸਾਹਿਬ ਜੀ, ਮਾੜੀ ਸੁਣ ਮਾੜੀ ਮੈਂ ਅਦਾਲਤਾਂ ਫੇਸ ਕਰਦਾ ਰਿਹਾ, ਮੈਨੂੰ ਪਤਾ ਹੈ ਕਿ ਕਿਹੜਾ ਸਵਾਲ ਕਿੱਥੇ ਕਰਨਾ ਚਾਹੀਦਾ।
ਮੈਂ ਉਹੀ ਗੱਲ ਹੈ ਨਾ, ਮੈਂ ਮੰਨ ਰਿਹਾ ਕਾਂਗਰਸ ਦੇ ਚੀਫ ਮਿਨਿਸਟਰ ਨਾਲ ਮੇਰਾ ਫੋਨ ਤੇ ਗੱਲਬਾਤ ਹੁੰਦੀ ਸੀ, ਅਮਿਤ ਸ਼ਾਹ ਨਾਲ ਮੇਰੀ ਫੋਨ ਤੇ ਗੱਲਬਾਤ ਹੁੰਦੀ ਸੀ, ਮੈਨੂੰ ਮਿਲ ਕੇ ਵੀ ਗਿਆ ਇੱਥੇ।
ਹਾਂ,
ਉਦੋਂ ਬਾਅਦ ਚਲੋ ਸਾਡੇ ਉਹਨਾਂ ਦੇ ਪਰਸਨਲ ਪੀਏ ਦਾ ਨੰਬਰ ਆ ਗਿਆ ਮੇਰੇ ਕੋਲੇ, ਮੇਰਾ ਨੰਬਰ ਉਹਨਾਂ ਕੋਲੇ ਚਲਾ ਗਿਆ। ਉਹਨਾਂ ਨਾਲ ਮੇਰੀਆਂ ਗੱਲਾਂ ਬਾਤਾਂ ਹੋਈਆਂ, ਹੁੰਦੀਆਂ ਰਹੀਆਂ ਜਦੋਂ ਮੈਂ ਅਕਾਲ ਤਖਤ ਦੇ ਜਥੇਦਾਰ ਸੀ। ਠੀਕ, ਕੋਈ ਹਾਂ ਹਾਂ, ਨਹੀਂ, ਅਸੀਂ ਸਾਂਝੀ ਰਿਕਾਰਡ ਕਰ ਰਹੇ ਹਾਂ।
ਤੁਹਾਡੀ ਵੀ ਹੁੰਦੀ ਹੈ ਜੀ? ਤੁਹਾਡੀ ਤਾਂ ਨਹੀਂ ਨਾ ਹੁੰਦੀ? ਤੁਹਾਨੂੰ ਤਾਂ ਕੋਈ ਫੋਨ ਨਹੀਂ ਨਾ ਕਰਦਾ?
ਨਹੀਂ, ਮੈਂ ਹੋਈਆਂ, ਨਹੀਂ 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 ਨਹੀਂ, ਪ੍ਰੇਮ ਪਿਆਰ ਦੀ ਗੱਲ।
ਤੁਹਾਨੂੰ ਕਿਹਨੂੰ ਕਰਦਾ ਸਿੰਘ ਸਾਹਿਬਾਨ ਨੂੰ?
ਉਧਰ ਇਸ ਵੀਡੀਓ ਦੀ ਪ੍ਰਮਾਣਿਕਤਾ ਸਿੱਧ ਕਰਦਿਆਂ ਵਿਰਸਾ ਸਿੰਘ ਵਲਟੋਹਾ ਨੇ ਕਿਹਾ ਕਿ ਇਹ ਵਾਇਰਲ ਕਲਿੱਪ ਮੇਰੀ 15 ਅਕਤੂਬਰ 2024 ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀ ਪੇਸ਼ੀ ਸਮੇਂ ਦੀ ਹੈ। ਮੈਂ ਮੰਗ ਕਰਦਾ ਰਿਹਾ ਹਾਂ ਕਿ ਉਸ ਦਿਨ ਦੀ ਸਾਰੀ ਰਿਕਾਰਡਿੰਗ ਵੀਡੀਓ ਰਿਲੀਜ਼ ਕੀਤੀ ਜਾਵੇ। ਦੱਸ ਦਈਏ ਕਿ ਇਸ ਵੀਡੀਓ ਦਾ ਇੱਕ ਹਿੱਸਾ ਦਸੰਬਰ ਮਹੀਨੇ ਵਿੱਚ ਵਾਇਰਲ ਕੀਤਾ ਗਿਆ ਸੀ। ਹੁਣ ਨਵਾਂ ਵੀਡੀਓ ਸਾਹਮਣੇ ਆਉਣ ਤੋਂ ਬਾਅਦ ਸਵਾਲ ਇਹ ਖੜਾ ਹੋ ਰਿਹਾ ਹੈ ਕਿ ਇਹਨਾਂ ਨੂੰ ਰਿਲੀਜ਼ ਕੌਣ ਕਰ ਰਿਹਾ ਹੈ, ਇਸ ਪਿੱਛੇ ਕੌਣ ਹੈ? ਫਿਲਹਾਲ ਇਹਨਾਂ ਸਵਾਲਾਂ ਦਾ ਜਵਾਬ ਹਰ ਕੋਈ ਜਾਣਨਾ ਚਾਹ ਰਿਹਾ ਹੈ। ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਨੇ ਅੱਜ ਮੱਧ ਵਰਗ ਲਈ ਵੱਖਰਾ ਮੈਨੀਫੈਸਟੋ ਜਾਰੀ ਕੀਤਾ। ਕੇਜਰੀਵਾਲ ਨੇ ਕਿਹਾ ਕਿ ਕੇਂਦਰ ਵਿੱਚ ਹੁਣ ਤੱਕ ਕਈ ਸਰਕਾਰਾਂ ਆਈਆਂ, ਪਰ ਸਾਰਿਆਂ ਨੇ ਕਿਸੇ ਨਾ ਕਿਸੇ ਤਰੀਕੇ ਨਾਲ ਮੱਧ ਵਰਗ ਨੂੰ ਦੱਬ ਕੇ ਰੱਖਿਆ। ਅਸੀਂ ਹੁਣ ਮੱਧ ਵਰਗ ਦੀ ਆਵਾਜ਼ ਬਣਾਂਗੇ। ਆਪ ਦੇ ਸੰਸਦ ਮੈਂਬਰ ਸੰਸਦ ਵਿੱਚ ਮੱਧ ਵਰਗ ਦੇ ਮੁੱਦੇ ਚੁੱਕਣਗੇ। ਆਮ ਆਦਮੀ ਪਾਰਟੀ ਵੱਲੋਂ ਬੁੱਧਵਾਰ ਨੂੰ ਮੱਧ ਵਰਗ ਲਈ ਮੈਨੀਫੈਸਟੋ ਜਾਰੀ ਕੀਤਾ ਗਿਆ। ਮਿਡਲ ਕਲਾਸ ਲਈ ਮੈਨੀਫੈਸਟੋ ਜਾਰੀ ਕਰਦਿਆਂ ਆਪ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਨੇ Delhi ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਮੱਧ ਵਰਗ ਲਈ ਕੇਂਦਰ ਸਰਕਾਰ ਤੋਂ 7 ਮੰਗਾਂ ਕੀਤੀਆਂ ਨੇ। ਉਹਨਾਂ ਕਿਹਾ ਕਿ ਕੇਂਦਰ ਵਿੱਚ ਇੱਕ ਤੋਂ ਬਾਅਦ ਇੱਕ ਕਈ ਸਰਕਾਰਾਂ ਆਈਆਂ, ਸਭ ਨੇ ਮੱਧ ਵਰਗ ਨੂੰ ਡਰਾ ਧਮਕਾ ਕੇ ਦਬਾ ਕੇ ਰੱਖਿਆ। ਬੀਤੇ 70 ਸਾਲਾਂ ਵਿੱਚ ਮੱਧ ਵਰਗ ਲਈ ਕੁਝ ਨਹੀਂ ਕੀਤਾ ਗਿਆ। ਕੇਜਰੀਵਾਲ ਨੇ ਕਿਹਾ ਕਿ ਸਾਡੇ ਸੰਸਦ ਮੈਂਬਰ ਬਜਟ ਸੈਸ਼ਨ ਵਿੱਚ ਮੱਧ ਵਰਗ ਦੀ ਆਵਾਜ਼ ਬੁਲੰਦ ਕਰਨਗੇ।
आज मैं केंद्र सरकार से 7 डिमांड कर रहा हूं, 7 पॉइंट डिमांड्स मिडिल क्लास की तरफ से। पहला, शिक्षा का बजट 2% से बढ़ा के 10% किया जाए, प्राइवेट स्कूलों की फीस पे लगाम लगाई जाए पूरे देश में। दूसरा, उच्च शिक्षा के लिए, हायर एजुकेशन के लिए सब्सिडी और स्कॉलरशिप्स दी जाएं।
तीसरा, हेल्थ का बजट भी बढ़ा के 10% किया जाए और हेल्थ इंश्योरेंस से टैक्स हटाया जाए। चौथा, इनकम टैक्स की छूट की सीमा को 7 लाख से बढ़ा के कम से कम 10 लाख किया जाए। पांचवा, एसेंशियल कमोडिटीज के ऊपर, आवश्यक वस्तुओं के ऊपर से जीएसटी खत्म किया जाए। छठा, सीनियर सिटीजन्स के लिए मजबूत रिटायरमेंट प्लान और पेंशन की योजनाएं बनाई जाएं और देश भर में सभी सरकारी और प्राइवेट अस्पतालों में सीनियर सिटीजन्स को मुफ्त और अच्छा इलाज दिया जाए। और सातवां, बुजुर्गों को पहले रेलवे में 50% कंसेशन मिलता था जो बंद कर दिया गया, उसे दोबारा चालू किया जाए। ये है हमारा मिडिल क्लास का मैनिफेस्टो। हमने Delhi में मिडिल क्लास को राहत देने की पूरी कोशिश की और आगे भी हम करते रहेंगे। मिडिल क्लास को ऊपर पहुंचाने में कोई कसर नहीं छोड़ेंगे, उनको राहत देने में कोई कसर नहीं छोड़ेंगे। और आज हम केंद्र सरकार से भी ये अपील करते हैं कि हमारे देश के असली सुपर पावर भारत के मिडिल क्लास को पहचानें। आज मैं ये ऐलान करता हूं कि मैं और आम आदमी पार्टी सड़क से लेकर संसद तक मिडिल क्लास की आवाज बनेंगे, उनकी आवाज उठाएंगे, उनके मुद्दों को उठाएंगे। आज से 2 हफ्ते के बाद देश का अगला बजट आने वाला है। इस लोकसभा के सत्र में आम आदमी पार्टी के सांसद मिडिल क्लास के मुद्दे संसद में उठाएंगे।
Delhi ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਕੇਜਰੀਵਾਲ ਕੇਂਦਰ ਸਰਕਾਰ ਤੇ ਦਬਾਅ ਬਣਾਉਣ ਦਾ ਕੋਈ ਵੀ ਮੌਕਾ ਨਹੀਂ ਛੱਡ ਰਹੇ। ਉਹ ਲਗਾਤਾਰ ਅਜਿਹੇ ਮੁੱਦੇ ਚੁੱਕ ਰਹੇ ਨੇ ਜਿਹੜੇ ਲੋਕਾਂ ਵੱਲੋਂ ਸਰਾਹੇ ਜਾ ਰਹੇ ਨੇ। ਫਿਲਹਾਲ ਮੱਧ ਵਰਗ ਦਾ ਮੁੱਦਾ ਚੁੱਕ ਕੇ ਕੇਜਰੀਵਾਲ ਨੇ ਇੱਕ ਵੱਡੇ ਵਰਗ ਦੀ ਹਮਾਇਤ ਹਾਸਲ ਕਰਨ ਦੀ ਕੋਸ਼ਿਸ਼ ਕੀਤੀ ਹੈ। Delhi ਤੋਂ ਭਾਜਪਾ ਉਮੀਦਵਾਰ ਪ੍ਰਵੇਸ਼ ਵਰਮਾ ਨੇ ਆਪ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਅਤੇ Punjab ਦੇ ਮੁੱਖ ਮੰਤਰੀ ਭਗਵੰਤ ਮਾਨ ਵਿਰੁੱਧ 100 ਕਰੋੜ ਰੁਪਏ ਦਾ ਮਾਨਹਾਨੀ ਦਾ ਕੇਸ ਦਾਇਰ ਕਰਨ ਦਾ ਦਾਅਵਾ ਕੀਤਾ ਹੈ। ਵਰਮਾ ਨੇ ਕਿਹਾ ਕਿ ਆਪ ਵਿਰੁੱਧ ਚੋਣ ਕਮਿਸ਼ਨ ਨੂੰ ਉਹ ਸ਼ਿਕਾਇਤ ਦਰਜ ਕਰਵਾ ਚੁੱਕੇ ਨੇ। Delhi ਚੋਣਾਂ ਤੋਂ ਪਹਿਲਾਂ ਆਪ ਤੇ ਭਾਜਪਾ ਆਗੂਆਂ ਦੀ ਤਲਖ ਬਿਆਨਬਾਜ਼ੀ ਦਾ ਦੌਰ ਜਾਰੀ ਹੈ। ਨਵੀਂ Delhi ਵਿਧਾਨ ਸਭਾ ਹਲਕੇ ਤੋਂ ਭਾਜਪਾ ਉਮੀਦਵਾਰ ਪ੍ਰਵੇਸ਼ ਵਰਮਾ ਨੇ ਕਿਹਾ ਕਿ ਉਹਨਾਂ ਆਪ ਵਿਰੁੱਧ ਚੋਣ ਕਮਿਸ਼ਨ ਨੂੰ ਸ਼ਿਕਾਇਤ ਦਰਜ ਕਰਵਾਈ ਹੈ। ਨਾਲ ਹੀ Delhi ਪੁਲਿਸ ਨੂੰ ਵੀ ਲਿਖਤੀ ਸ਼ਿਕਾਇਤ ਦਿੱਤੀ ਹੈ ਕਿ ਪਿਛਲੇ ਇੱਕ ਹਫ਼ਤੇ ਤੋਂ Delhi 'ਚ ਕੁਝ ਸ਼ੱਕੀ ਗੱਡੀਆਂ ਘੁੰਮ ਰਹੀਆਂ ਨੇ। Punjab ਦੇ ਮੁੱਖ ਮੰਤਰੀ, ਮੰਤਰੀ, ਉਹਨਾਂ ਦੇ ਵਿਧਾਇਕ ਅਤੇ ਉਹਨਾਂ ਦੇ ਪਾਰਟੀ ਵਰਕਰ ਆਪਣੀਆਂ ਨਿੱਜੀ ਕਾਰਾਂ ਵਿੱਚ ਘੁੰਮ ਰਹੇ ਨੇ, ਜਿਨ੍ਹਾਂ ਤੇ Punjab ਸਰਕਾਰ ਦੇ ਸਟਿੱਕਰ ਲੱਗੇ ਹੋਏ ਨੇ। ਉਹ ਇੱਥੇ ਸ਼ਰਾਬ ਤੇ ਪੈਸੇ ਵੰਡ ਰਹੇ ਨੇ। ਪ੍ਰਵੇਸ਼ ਵਰਮਾ ਨੇ ਕਿਹਾ ਕਿ ਮੈਂ ਅਰਵਿੰਦ ਕੇਜਰੀਵਾਲ ਅਤੇ ਭਗਵੰਤ ਮਾਨ ਵਿਰੁੱਧ 100 ਕਰੋੜ ਰੁਪਏ ਦਾ ਮਾਨਹਾਨੀ ਦਾ ਕੇਸ ਦਾਇਰ ਕੀਤਾ ਹੈ।
अभी इलेक्शन कमीशन में शिकायत करी, मैंने Delhi पुलिस में भी शिकायत करी, मैंने लिखित में शिकायत करी कि पीछे एक हफ्ते के अंदर अंदर में यहाँ से Punjab की हजारों संख्या में गाड़ियाँ यहाँ पर नई Delhi विधानसभा में घूम रही हैं।
उनके आम आदमी पार्टी के Punjab के मुख्यमंत्री, उनके मंत्री, उनके विधायक, उनके सभी कार्यकर्ता यहाँ पर सारी गाड़ियों के ऊपर में, अपनी प्राइवेट गाड़ियों के ऊपर में गवर्नमेंट ऑफ Punjab का स्टिकर लगाकर उनके अंदर कौन लोग बैठे हुए हैं, वो यहाँ के वोटर को इन्फ्लुएंस कर रहे हैं, यहाँ पे सीसीटीवी कैमरा बांट रहे हैं, यहाँ पे पैसा बांट रहे हैं, यहाँ पे शराब बांट रहे हैं, इसकी मैंने शिकायत कर चुका हूँ। तो मैंने यही बात करी तो जो अरविंद केजरीवाल और उनकी पूरी टीम अभी वो समझ चुकी है कि वो चुनाव हार रहे हैं, यहाँ से नई Delhi विधानसभा से अरविंद केजरीवाल की जमानत जब्त होने वाली है, इसलिए आज वो जो मेरे ऊपर में आरोप लगा रहे हैं, तो मैं आज Delhi के पूर्व मुख्यमंत्री अरविंद केजरीवाल के ऊपर और Punjab के मुख्यमंत्री भगवंत मान के ऊपर में 100 करोड़ रुपए का मानहानि का मुकदमा दर्ज कर रहा हूं। दोनों के ऊपर में 50-50 करोड़ रुपए का। जो 100 करोड़ रुपए आएंगे मैं उसको नई Delhi विधानसभा की जनता की भलाई के लिए खर्च करूंगा।
Delhi ਵਿਧਾਨ ਸਭਾ ਦੀਆਂ ਚੋਣਾਂ ਵਿੱਚ ਮਹਿਜ਼ 2 ਹਫ਼ਤੇ ਬਾਕੀ ਨੇ। ਉਸ ਤੋਂ ਪਹਿਲਾਂ ਆਗੂਆਂ ਵਿਚਾਲੇ ਸ਼ਬਦੀ ਬਾਣ ਛੱਡਣ ਦਾ ਦੌਰ ਲਗਾਤਾਰ ਜਾਰੀ ਹੈ। ਫਿਲਹਾਲ ਵੇਖਣਾ ਹੋਵੇਗਾ ਕਿ 8 ਫਰਵਰੀ ਨੂੰ ਨਤੀਜਾ ਕਿਸ ਪਾਰਟੀ ਦੇ ਹੱਕ ਵਿੱਚ ਆਉਂਦਾ ਹੈ। ਭਾਜਪਾ ਆਗੂ ਪ੍ਰਵੇਸ਼ ਵਰਮਾ ਵੱਲੋਂ ਦਿੱਤੇ ਗਏ ਬਿਆਨ ਤੇ ਆਪ ਨੇ ਤਿੱਖਾ ਪ੍ਰਤੀਕਰਮ ਜ਼ਾਹਰ ਕੀਤਾ ਹੈ। ਆਪ ਦੇ ਸੰਸਦ ਮੈਂਬਰ ਮਲਵਿੰਦਰ ਕੰਗ ਨੇ ਪ੍ਰਵੇਸ਼ ਦੇ ਬਿਆਨ ਨੂੰ ਪੰਜਾਬੀਆਂ ਦਾ ਅਪਮਾਨ ਦੱਸਿਆ ਹੈ। ਉਹਨਾਂ ਕਿਹਾ ਕਿ ਇਸ ਬਿਆਨ ਨੇ ਭਾਜਪਾ ਦੀ ਮਾਨਸਿਕਤਾ ਨੂੰ ਜ਼ਾਹਰ ਕਰ ਦਿੱਤਾ ਹੈ। ਬੀਤੇ ਰੋਜ਼ ਭਾਜਪਾ ਆਗੂ ਪ੍ਰਵੇਸ਼ ਵਰਮਾ ਵੱਲੋਂ Punjab ਨੰਬਰ ਵਾਲੀਆਂ ਗੱਡੀਆਂ ਨੂੰ ਲੈ ਕੇ ਦਿੱਤੇ ਬਿਆਨ ਤੇ ਵਿਵਾਦ ਖੜਾ ਹੋ ਗਿਆ ਹੈ। ਆਮ ਆਦਮੀ ਪਾਰਟੀ ਨੇ ਪ੍ਰਵੇਸ਼ ਵਰਮਾ ਦੇ ਬਿਆਨ ਨੂੰ ਸਾਰੇ ਪੰਜਾਬੀਆਂ ਦਾ ਅਪਮਾਨ ਦੱਸਿਆ ਹੈ। ਇਸ ਮਾਮਲੇ ਤੇ ਆਪ ਦੇ ਸੰਸਦ ਮੈਂਬਰ ਮਲਵਿੰਦਰ ਕੰਗ ਨੇ ਤਿੱਖਾ ਪ੍ਰਤੀਕਰਮ ਦਿੱਤਾ ਹੈ। ਉਹਨਾਂ ਕਿਹਾ ਕਿ ਪ੍ਰਵੇਸ਼ ਦਾ ਬਿਆਨ ਭਾਜਪਾ ਦੀ ਮਾਨਸਿਕਤਾ ਨੂੰ ਜ਼ਾਹਰ ਕਰਦਾ ਹੈ। ਕੰਗ ਨੇ ਕਿਹਾ ਕਿ ਦੇਸ਼ ਦੀ ਆਜ਼ਾਦੀ ਲਈ ਸਭ ਤੋਂ ਵੱਧ ਕੁਰਬਾਨੀ ਪੰਜਾਬੀਆਂ ਨੇ ਦਿੱਤੀ ਹੈ। ਪ੍ਰਵੇਸ਼ ਵਰਮਾ ਦੇ ਬਿਆਨ ਲਈ ਭਾਜਪਾ ਨੂੰ ਪੂਰੇ ਦੇਸ਼ ਤੋਂ ਮੁਆਫੀ ਮੰਗਣੀ ਚਾਹੀਦੀ ਹੈ। ਹੁਣ ਜਾਣੋ ਪ੍ਰਵੇਸ਼ ਵਰਮਾ ਨੇ ਕੀ ਕਿਹਾ, ਜਿਸ ਤੋਂ ਬਾਅਦ ਮਲਵਿੰਦਰ ਕੰਗ ਨੇ ਪ੍ਰਤੀਕਰਮ ਦਿੱਤਾ।
हजारों की संख्या में यहाँ पे Punjab के नंबर की गाड़ियाँ घूम रही हैं, उनमें कौन लोग हैं, यहाँ पे 26 जनवरी को मनाने की तैयारी चल रही है, यहाँ पे वो क्या ऐसा बड़ा काम करने वाले जिससे हमारी सुरक्षा व्यवस्था को खतरा हो सकता है।
ਇਸ ਹੱਦ ਤੱਕ ਇਹ ਨਫ਼ਰਤ ਕਰਦੇ ਆ Punjab ਦੇ ਲੋਕਾਂ ਨੂੰ। ਅਖੇ ਜੀ ਪ੍ਰਵੇਸ਼ ਵਰਮਾ ਕੱਲ ਕਹਿ ਰਿਹਾ ਹੈ ਔਰ Delhi ਦੀ ਭਾਜਪਾ ਦੀ ਜਿਹੜੀ ਲੀਡਰਸ਼ਿਪ ਹੈ ਉਹਦੀ ਅਗਵਾਈ ਕਰ ਰਿਹਾ ਹੈ ਔਰ ਦੋ ਵਾਰ ਦਾ ਮੈਂਬਰ ਪਾਰਲੀਮੈਂਟ ਰਹਿ ਚੁੱਕਿਆ, ਸਾਬਕਾ ਮੁੱਖ ਮੰਤਰੀ ਦਾ ਮੁੰਡਾ ਹੈ। ਇਹ ਨਹੀਂ ਹੈ ਵੀ ਕੋਈ ਨੌ ਸ਼ਖੀਆ ਵੀ ਕੱਲ ਦਾ ਰਾਜਨੀਤੀ 'ਚ ਕੋਈ ਆਇਆ, ਲੇਕਿਨ ਅੰਦਰਲੀ ਮਾਨਸਿਕਤਾ ਹੈ ਕਿ Delhi 'ਚ Punjab ਦੇ ਨੰਬਰਾਂ ਦੀਆਂ ਗੱਡੀਆਂ ਬੜੀਆਂ ਘੁੰਮ ਰਹੀਆਂ, 26 ਜਨਵਰੀ 'ਚ ਕੋਈ ਵੱਡੀ ਵਾਰਦਾਤ ਕਰਨ ਨੂੰ ਕੋਈ ਸਾਜ਼ਿਸ਼ ਨਹੀਂ ਹੋ ਰਹੀ। ਭਾਜਪਾ ਇਸ ਤਰ੍ਹਾਂ ਦੀ ਮਾਨਸਿਕਤਾ ਰੱਖਦੀ ਹੈ। Punjab ਦੇ ਲੋਕਾਂ ਨੂੰ ਅੱਤਵਾਦੀ ਸਮਝਦੇ ਹੋ ਤੁਸੀਂ, ਟੈਰਰਿਸਟ ਸਮਝਦੇ ਹੋ ਤੁਸੀਂ।
ਪ੍ਰਵੇਸ਼ ਵਰਮਾ ਜੀ, ਮਾਫੀ ਮੰਗ ਲਓ, ਮਾਫੀ। ਇਹ ਮੈਂ ਤੁਹਾਨੂੰ ਬੜਾ ਸਪਸ਼ਟ ਕਹਿਣਾ ਚਾਹੁੰਦਾ ਅੱਜ ਮੀਡੀਆ ਦੇ ਰਾਹੀਂ। ਤੁਸੀਂ ਜਿਹੜੀ Delhi 'ਚ ਰਾਜ ਭਾਗ ਭੋਗਿਆ ਨਾ, ਇਹ Delhi ਨੂੰ ਆਜ਼ਾਦ ਕਰਾਉਣ ਲਈ ਸਭ ਤੋਂ ਵੱਧ ਅਗਰ ਕੁਰਬਾਨੀਆਂ ਦਿੱਤੀਆਂ ਤੇ ਪੰਜਾਬੀਆਂ ਨੇ ਦਿੱਤੀਆਂ। ਜਦੋਂ Delhi ਜਿਹੜੀ ਦੇਸ਼ ਦੀ ਰਾਜਧਾਨੀ ਹੈ, ਉਹਦੇ ਇਲੈਕਸ਼ਨ ਹੋ ਰਹੇ ਔਰ ਤੁਸੀਂ ਇਸ ਹੱਦ ਤੱਕ ਮੀਡੀਆ, ਇੰਟਰਨੈਸ਼ਨਲ ਮੀਡੀਆ ਤੇ ਜਾ ਕੇ ਕਹਿ ਰਹੇ ਹੋ ਕਿ ਜਿਹੜੇ Punjab ਦੀਆਂ ਗੱਡੀਆਂ, ਗੱਡੀਆਂ ਤੇ ਉੱਥੇ ਰਾਜਸਥਾਨ ਦੀਆਂ ਵੀ ਹੈ, ਗੱਡੀਆਂ ਉੱਥੇ ਯੂਪੀ ਦੀਆਂ ਵੀ ਹੈ, ਗੱਡੀਆਂ ਤਮਾਮ ਦੇਸ਼ ਦੇ ਵੱਖ-ਵੱਖ ਸੂਬਿਆਂ ਦੀਆਂ Delhi 'ਚ ਆਪਾਂ ਸਾਰੇ ਜਾਣੇ ਦੇਖਦੇ ਹਾਂ, ਕਿਉਂਕਿ Delhi ਪ੍ਰਵੇਸ਼ ਵਰਮਾ ਦੀ ਹੈ, ਇਹਦੇ ਪਿਓ ਦੀ ਨਹੀਂਗੀ। Delhi Punjab ਦੀ ਔਰ ਸਾਰੇ ਦੇਸ਼ ਦੀ ਰਾਜਧਾਨੀ ਹੈ, ਕੈਪੀਟਲ ਹੈ, ਸਾਡੀ ਰਾਜਧਾਨੀ ਹੈ Delhi. ਇੱਕ ਗੱਲ ਜਿਹੜੀ ਸਭ ਤੋਂ ਜ਼ਰੂਰੀ ਆ, ਜਿਹੜੀ ਲੋਕਾਂ ਨੂੰ ਸਮਝਣੀ ਚਾਹੀਦੀ, ਖਾਸ ਕਰ ਮੇਰੀ Delhi ਵਾਲਿਆਂ ਨੂੰ ਬੇਨਤੀ ਆ, ਜਿੰਨੇ ਭੈਣ ਭਰਾ Delhi 'ਚ ਬੈਠੇ ਹੋ ਤੁਸੀਂ, ਕਿ Bjp ਤੁਹਾਡੇ ਪ੍ਰਤੀ ਰਾਏ ਕੀ ਰੱਖਦੀ ਹੈ, ਨਫ਼ਰਤ ਕਿੰਨੀ ਰੱਖਦੀ ਹੈ।
ਪ੍ਰਵੇਸ਼ ਵਰਮਾ ਦੇ ਬਿਆਨ ਤੋਂ ਬਾਅਦ ਸਿਆਸੀ ਪਾਰਾ ਹੁਣ ਸਿਖਰਾਂ ਵੱਲ ਜਾ ਰਿਹਾ ਹੈ। ਉਧਰ ਇਸ ਮੁੱਦੇ ਤੇ ਕੁਝ ਜਥੇਬੰਦੀਆਂ ਵੱਲੋਂ ਵੀ ਪ੍ਰਦਰਸ਼ਨ ਕਰਨ ਦੀ ਗੱਲ ਕੀਤੀ ਜਾ ਰਹੀ ਹੈ। ਇਸ ਵਿਚਾਲੇ ਪ੍ਰਵੇਸ਼ ਵਰਮਾ ਨੇ ਆਪਣੇ ਬਿਆਨ ਲਈ ਮੁਆਫੀ ਮੰਗੀ ਹੈ। ਡੀਜੀਪੀ ਅਰਪਿਤ ਸ਼ੁਕਲਾ ਨੇ ਅੱਜ ਜਲੰਧਰ ਦੇ ਵੱਖ-ਵੱਖ ਥਾਣਿਆਂ ਦੀ ਔਚਕ ਚੈਕਿੰਗ ਕੀਤੀ। ਇਸ ਦੌਰਾਨ ਵੱਖ-ਵੱਖ ਥਾਣਿਆਂ ਵਿੱਚ ਜਾ ਕੇ ਉਹਨਾਂ ਪੁਲਿਸ ਮੁਲਾਜ਼ਮਾਂ ਦਾ ਹਾਲਚਾਲ ਜਾਣਿਆ ਤੇ ਨਾਲ ਹੀ ਗਣਤੰਤਰ ਦਿਹਾੜੇ ਨੂੰ ਲੈ ਕੇ ਕੀਤੇ ਸੁਰੱਖਿਆ ਪ੍ਰਬੰਧਾਂ ਦਾ ਜਾਇਜ਼ਾ ਲਿਆ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਉਹਨਾਂ ਕਿਹਾ ਕਿ ਗੈਂਗਸਟਰਾਂ, ਨਸ਼ਾ ਤਸਕਰਾਂ ਤੇ ਹੋਰ ਅਪਰਾਧੀਆਂ ਵਿਰੁੱਧ ਪੁਲਿਸ ਦੀ ਸਖਤੀ ਜਾਰੀ ਰਹੇਗੀ। DGP law and order Arpit Shukla ਨੇ ਜਲੰਧਰ ਦੇ ਵੱਖ-ਵੱਖ ਥਾਣਿਆਂ ਦੀ ਔਚਕ ਚੈਕਿੰਗ ਕੀਤੀ। ਇਸ ਦੌਰਾਨ ਵੱਖ-ਵੱਖ ਥਾਣਿਆਂ ਵਿੱਚ ਜਾ ਕੇ ਉਹਨਾਂ ਪੁਲਿਸ ਮੁਲਾਜ਼ਮਾਂ ਦਾ ਹਾਲਚਾਲ ਜਾਣਿਆ ਤੇ ਨਾਲ ਹੀ ਗਣਤੰਤਰ ਦਿਹਾੜੇ ਨੂੰ ਲੈ ਕੇ ਕੀਤੇ ਸੁਰੱਖਿਆ ਪ੍ਰਬੰਧਾਂ ਦਾ ਜਾਇਜ਼ਾ ਲਿਆ। ਇਸ ਦੌਰਾਨ ਜ਼ਿਲ੍ਹੇ ਦੇ ਸੀਨੀਅਰ ਪੁਲਿਸ ਅਧਿਕਾਰੀ ਵੀ ਉਹਨਾਂ ਦੇ ਨਾਲ ਸਨ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਅਰਪਿਤ ਸ਼ੁਕਲਾ ਨੇ ਕਿਹਾ ਕਿ ਗਣਤੰਤਰ ਦਿਹਾੜੇ ਨੂੰ ਲੈ ਕੇ Punjab ਭਰ ਵਿੱਚ ਅਲਰਟ ਜਾਰੀ ਕਰ ਦਿੱਤਾ ਗਿਆ ਹੈ। ਗੈਂਗਸਟਰਾਂ, ਨਸ਼ਾ ਤਸਕਰਾਂ ਅਤੇ ਹੋਰ ਅਪਰਾਧੀਆਂ ਵਿਰੁੱਧ ਸਖਤ ਕਾਰਵਾਈ ਜਾਰੀ ਰਹੇਗੀ।
ਜਿਹੜਾ ਗਣਤੰਤਰਤਾ ਦਿਵਸ ਦਾ ਸਮਾਗਮ ਹੋਣ ਜਾ ਰਿਹਾ ਹੈ, ਉਹਦੇ ਲਈ Punjab ਭਰ ਦੇ ਵਿੱਚ ਅਲਰਟ ਘੋਸ਼ਿਤ ਕੀਤਾ ਹੋਇਆ ਹੈ ਔਰ Punjab ਪੁਲਿਸ ਵੱਲੋਂ ਤਰ੍ਹਾਂ ਤਰ੍ਹਾਂ ਦੇ ਕਈ ਆਪਰੇਸ਼ਨਸ ਚਲਾਏ ਜਾ ਰਹੇ ਹੈ ਤਾਂ ਕਿ ਜਿਹੜੇ ਐਂਟੀ ਸੋਸ਼ਲ ਐਲੀਮੈਂਟਸ ਹੈ, ਐਂਟੀ ਨੈਸ਼ਨਲ ਐਲੀਮੈਂਟਸ ਹੈ, ਕ੍ਰਿਮੀਨਲਸ ਹੈ, ਗੈਂਗਸਟਰਸ ਹੈ, ਡਰੱਗ ਪੈਡਲਰਸ ਹੈ, ਇਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾ ਸਕੇ। ਔਰ ਇਸੇ ਦੀ ਸਮੀਖਿਆ ਕਰਨ ਲਈ ਅੱਜ ਮੈਂ ਇੱਥੇ ਜਲੰਧਰ ਵਿਜ਼ਿਟ ਕੀਤਾ ਹੈ ਔਰ ਇਸ ਦੇ ਬਾਅਦ ਲੁਧਿਆਣੇ ਦੇ ਕੁਝ ਏਰੀਆਜ਼ ਦੇ ਵਿੱਚ ਜਾ ਕੇ ਉਹਨਾਂ ਦੀ ਜਿਹੜੇ ਆਪਰੇਸ਼ਨਸ ਚੱਲ ਰਹੇ ਉਹਦੀ ਸਮੀਖਿਆ ਕੀਤੀ ਜਾਏਗੀ। ਐਕਸਟਰਾ ਫੋਰਸ ਵੀ ਪ੍ਰੋਵਾਈਡ ਕੀਤੀ ਗਈ ਹੈ ਤਾਂ ਕਿ ਨਾਕੇਬੰਦੀ ਕੀਤੀ ਜਾਵੇ ਔਰ ਇੰਟੈਂਸਿਵ ਚੈਕਿੰਗ ਕੀਤੀ ਜਾਵੇ ਤਾਂ ਕਿ ਕੋਈ ਵੀ ਮਾੜਾ ਅਨਸਰ ਕਿਸੇ ਕਿਸਮ ਦੀ ਕੋਈ ਕ੍ਰਾਈਮ ਕਰਨ ਦੇ ਮਨਸੂਬੇ ਦੇ ਵਿੱਚ ਕਾਮਯਾਬ ਨਾ ਹੋਵੇ। ਜਿਸ ਤਰ੍ਹਾਂ ਤੁਹਾਨੂੰ ਦੱਸਿਆ, ਸਾਡੇ ਕਈ ਤਰ੍ਹਾਂ ਦੇ ਆਪਰੇਸ਼ਨਸ ਚੱਲ ਰਹੇ ਆ। ਜਿਹੜੇ ਸਾਡੇ ਹੌਟ ਸਪੌਟਸ ਹੈ ਉਹਨਾਂ ਨੂੰ ਆਈਡੈਂਟੀਫਾਈ ਕਰਕੇ ਅਸੀਂ ਐਕਸ਼ਨ ਲੈ ਰਹੇ ਹਾਂ ਔਰ ਅਸੀਂ ਇਸ ਗੱਲ ਨੂੰ ਯਕੀਨੀ ਬਣਾਵਾਂਗੇ ਕਿ ਕੋਈ ਵੀ ਮਾੜਾ ਅਨਸਰ ਕੋਈ ਕ੍ਰਾਈਮ ਨਾ ਕਰ ਸਕੇ।
ਪਬਲਿਕ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਪਬਲਿਕ ਨੂੰ ਮੈਂ ਇਹੀ ਮੈਸੇਜ ਦੇਣਾ ਚਾਹੂੰਗਾ ਕਿ ਪੁਲਿਸ ਦੇ ਨਾਲ ਤਾਵੁਨ ਰੱਖੋ। ਜੇ ਕੋਈ ਸ਼ੱਕੀ ਵਿਅਕਤੀ ਜਾਂ ਕੋਈ ਕੋਈ ਵੀ ਤੁਹਾਡੇ ਕੋਲ ਇਨਫੋਰਮੇਸ਼ਨ ਆਂਦੀ ਹੈ, ਪੁਲਿਸ ਨਾਲ ਸ਼ੇਅਰ ਕਰੋ। ਪੁਲਿਸ ਤੁਹਾਡੀ ਸੁਰੱਖਿਆ ਲਈ 24 ਘੰਟੇ ਤਤਪਰ ਹੈ, ਹਾਜ਼ਰ ਹੈ।
ਅਰਪਿਤ ਸ਼ੁਕਲਾ ਨੇ ਕਿਹਾ ਕਿ ਗਣਤੰਤਰ ਦਿਹਾੜੇ ਮੌਕੇ ਪੂਰੇ ਸੂਬੇ ਵਿੱਚ ਵਾਧੂ ਸੁਰੱਖਿਆ ਬਲ ਤਾਇਨਾਤ ਕੀਤੇ ਗਏ ਨੇ। ਹਰ ਜ਼ਿਲ੍ਹੇ ਵਿੱਚ ਵੱਖ-ਵੱਖ ਥਾਵਾਂ ਤੇ ਨਾਕਾਬੰਦੀ ਕੀਤੀ ਜਾ ਰਹੀ ਹੈ। ਇਸ ਬੁਲੇਟਿਨ 'ਚ ਇੰਨਾ ਹੀ। ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਮੁੜ ਹਾਜ਼ਰ ਹੋਵਾਂਗੇ। ਫਿਲਹਾਲ ਦਿਓ ਇਜਾਜ਼ਤ, ਧੰਨਵਾਦ।